ਤੁਰਿਆ ਕਿਹੜਾ ਜਾਂਦਾ ਇੱਥੇ?
ਘੁਮਾ ਵੀ ਤੈਨੂੰ ਤਾਂ।
ਘੁਮਾਉਣਾ ਕੀ ਆ ਬਸ।
ਲਾਈਕ ਕਰ। ਹਾਂਜੀ, ਝੋਨਾ ਆਪਾਂ ਲੱਗ ਪਏ ਸੀ ਆਪਣਾ ਵੱਢਣ ਅੱਜ ਤੇ ਕੰਮ ਕਰਤਾ ਸਟਾਰਟ 12 ਕੁ ਵਜੇ ਅੱਜ। ਹਜੇ ਤੱਕ ਤਾਂ ਖੁੱਬਣ ਕੱਬਣ ਤੋਂ ਬਚਤਾ, ਕਿਉਂਕਿ ਗੇੜਾ ਇਹ ਪਹਿਲਾਂ ਹੀ ਲਾਇਆ। ਤੇ ਬਾਕੀ ਵੇਖੋ ਕੀ ਬਣਦਾ। ਪਹਿਲੀ ਗੱਲ ਤਾਂ ਰੱਬ ਸੁੱਖ ਰੱਖੇ, ਵੱਢਿਆ ਜਾਵੇ ਸੁੱਖ ਨਾਲ। ਮਸ਼ੀਨ ਆਪਣੀ ਖੁੱਭ ਗਈ ਤੇ ਚੱਲਦੇ ਆਂ ਕੋਲ ਆਪਾਂ Tractor ਲੈ ਕੇ। ਬਾਕੀ ਇੱਕ John Deere ਆਉਂਦਾ ਆਪਣਾ 4 ਵੀਲ ਡਰਾਈਵ।
Tractor ਖੁੱਭ ਜੇ ਆਪਾਂ ਧੱਕਾ ਨਹੀਂ ਮਾਰਨਾ।
ਪ੍ਰੀਤੀ ਖਬੋਰ ਦਿੱਤੀ ਹੁਣ ਐ ਕਰਦੇ ਕਰਦੇ।
ਆ ਕਰਤਾ ਉਹੀ ਕੰਮ ਜਿੱਥੋਂ ਮੈਂ ਡਰਦਾ ਸੀ।
ਕਰਤਾ ਹੋ ਗਿਆ।
ਟਰਾਲੀ ਮੂਧੀ ਮਾਰਤੀ ਉੱਤੇ।
ਹੋਰ ਬਾਜ ਕੇ ਬੰਦੇ
ਕਿਹਨੇ ਪਾਵਾਂਗੇ ਟੋਜਨ, ਮਾਰਾਂਗੇ ਜ਼ੋਰ। ਪ੍ਰੀਤੀ ਜ਼ੋਰ ਲਾਉਣਾ ਪੂਰਾ, ਤੂੰ ਥੱਲੇ ਖੜੇ ਨਹੀਂ ਲਾਉਣਾ।
ਗੋਪੇ ਤੂੰ ਘੁੱਟੀ ਖੜਾ ਭੈਣ ਚੋਦ ਮੈਨੂੰ ਲੱਗਦਾ।
ਛੱਡ ਢਿੱਲੀ ਓਏ, ਢਿੱਲੀ ਛੱਡ। ਹਾਂ ਭੈਣ ਚੋ ਭੋਰ ਦੀ ਆ, ਭੋਰ ਨਹੀਂ ਕਿਹੜੀ ਸੀ।
ਹੋਰ ਦੀ।
ਸਵਾਰ ਕੇ ਨਾ ਟਾਇਰ ਵਿਹਲਾ ਕਰਦੇ ਥੱਲੇ ਤੱਕ।
ਹਾਂ ਤੇ ਢਿੱਲੀ ਛੱਡ ਦੀ ਬਾਅਦ ਚ।
ਉਹ ਭਰਾਵਾ
ਮਸ਼ੀਨ ਤੇ ਲੱਗਣਾ ਚੱਲ ਹੁਣ।
ਚੱਲ ਕੋਈ ਨਹੀਂ, ਇਹਦਾ ਹੁੰਦੇ ਰਹਿੰਦੇ ਆ।
ਹੁੰਦੇ ਰਹਿੰਦੇ ਆ।
ਕੋਈ ਤਾਂ ਗੱਲ ਜੇ ਗਾਂ ਕੇ ਦੇ ਲੱਗ ਉਹਨਾਂ।
ਇੱਕ ਵਾਰੀ ਨਾ ਸਾਡੀ ਮਸ਼ੀਨ ਖੁੱਭ ਗਈ ਬਰਨਾਲੇ ਕੇ ਭਰਾਵਾ। ਤਾਂ ਹੈ ਗੋਪੇ ਕਿੰਨਾ
ਤੇ ਹੋਰ 6 ਕਰੋੜ ਦਾ ਤਾਂ ਇਹਦਾ ਲੋਅਰ ਦੇ ਵਿੱਚ ਹੀ ਫਿਰਦਾ
ਲੋਰ
ਹੈ।
ਕਿਹੜਾ
ਲੋਰ ਕਿਹੜੀ ਲੋਰ ਦੇ ਵਿੱਚ ਕੀ ਹੈ ਤੇਰੇ?
ਲੋਰ ਕਿਹੜੀ ਹੈਗੀ ਹੈ?
ਲੋਰ ਤੇਰੀ ਕਿਹੜੀ ਆ? ਲੋਰ ਤੇਰੀ ਕਿਹੜੀ ਆ? ਕਿਹੜਾ ਵਿੱਚ ਕੀ ਹੈ ਵਿੱਚ ਇਹਦੇ?
ਲੋਰ ਦੇ ਵਿੱਚ ਕੀ ਆ?
6 ਕਰੋੜ।
ਛੁਣ ਛੁਣ
गाली गाली नहीं दे सकता, अम्मा बहन देखती है।
ਨਹੀਂ, ਲੋਰ ਚ ਇਹੋ ਜਿਹਾ ਕੀ ਹਥਿਆਰ ਰੱਖੀ ਖੜਾ ਤੂੰ ਭੈਣ ਚੋਦ ਜਿਹੜਾ 6 ਕਰੋੜ ਦਾ?
ਜਾਂ ਤੂੰ ਹੁਣ ਇਹ ਅਸੀਂ ਕਰ ਦਿੰਨੇ ਆ ਵਿਹਲਾ ਜਾਂ ਪਾ ਟੋਚਨ।
ਵੇਖ
ਇਹ ਗੋਰੀ ਨਾਈ ਮੇਰੇ ਨਾਲ ਪੱਕਾ ਮਸ਼ੀਨ ਤੇ।
ਹੂੰ ਨਹੀਂ, ਬੰਦਾ ਤਾਂ ਫਿਰ ਹੈਲਪਰ ਤਾਂ ਦੇਣਾ ਪੈਣਾ ਯਾਰ।
ਆਹੋ, ਮੈਂ ਕਿਹਾ ਉਹ ਤਾਂ ਚੱਲ ਦੇਣਾ ਹੀ ਪੈਣਾ।
ਹਾਂ। ਹੂੰ।
ਅਰਜਨ ਦੀ ਟਰਾਲੀ ਆਪਣੀ ਭਰ ਗਈ ਆ ਤੇ ਹੁਣ ਲਾਇਆ ਆਪਾਂ John Deere, ਕਿਉਂਕਿ ਫੋਰ ਵੀਲਰ ਸੌਖਾ ਚੱਲੀ ਜਾਂਦਾ, ਟਰਾਲੀ ਟਰੂਲੀ ਖਿੱਚੀ ਜਾਂਦਾ ਆਪਣੀ, ਸਿੰਗਲ ਔਖਾ ਹੁੰਦਾ। ਹੁਣ ਆਪਾਂ ਉਹ ਮਹਿੰਦਰਾ 575 ਵਾਲੀ ਟਰਾਲੀ ਕੱਢ ਕੇ ਉਹ ਵੀ ਇਹਦੇ ਮਗਰ ਪਾ ਕੇ ਭਰਾਂਗੇ। ਉਹ ਠੰਡੀ ਆ, ਨਹੀਂ ਭਰ ਭਰ ਕੇ ਆਪਾਂ ਸ਼ਾਮ ਨੂੰ ਕੱਢਾਂਗੇ ਜਦ ਫਾਈਨਲ ਹੋ ਗਿਆ।
ਕਿਆ ਮਾਹੌਲ ਹੈ।
ਓ ਵੇਖ ਓਏ, ਉਹ ਲੱਗੀ ਓਏ।
ਹੁਣ ਹੱਥ ਵਾਲੀ ਵਰਤੀ ਜਾਵਾਂਗੇ ਭੈਣ ਚੋ, ਪੰਡ ਪੈ ਜਾਂਦੀ ਲਾਦੀ।
ਤੂੰ ਹੱਥ ਵਾਲੀ ਰੇਸ ਤੇ ਕਾਹਤੋਂ ਹੱਸਿਆ ਬਈ ਗੋਪਿਆ?
ਇਹ ਹੱਥ ਵਾਲੀ ਦੂਜੀ ਰੇਸ ਹੁੰਦੀ ਹੈ ਨਾ, ਇੱਕ ਹੋਰ ਹੁੰਦੀ ਆ।
ਤੂੰ ਬੁਲਾ ਨਾ, ਅੱਜ ਦੁਖੀ ਐ।
ਦੁਖੀ ਨੂੰ ਆਪੇ ਦੀ ਕੀ। ਹਾਂ, ਸ਼ਾਹ ਜੀ ਨੂੰ ਫੋਨ ਆ ਗਿਆ, ਅਸਤਰ ਬੰਦੇ।
ਮੈਂ ਚਾਰ ਵੱਡੇ।
ਪੈਗ ਜੱਪ ਲੈਨੇ ਆ ਨਾ ਸਟੋਰੀਆਂ ਰਕਾਨੀ ਨਾ ਦਿਖਾਵੇ।
ਕੰਮ ਅੜ ਗਿਆ ਪੂਰਾ। Tractor ਗਾਰਾ ਬਾਹਲਾ ਹੋ ਗਿਆ ਆ, ਗਿੱਲਾ ਜ਼ਿਆਦੇ ਆ। ਆ ਲੀਹਾਂ ਵਾਲਾ ਕੱਢ ਦੇ, ਕੱਲੀਆਂ ਲੀਹਾਂ ਵਾਲਾ। ਗਾਂਹ ਨੂੰ, ਗਾਂਹ ਨੂੰ ਪੀਤੇ, ਹੋਰ ਗਾਂਹ ਨੂੰ। ਏ ਹਾਂ। ਲੈ ਵੀ ਜੁਗਾੜ ਲਿਆਂਦਾ ਬਣਾ ਕੇ ਮੁੰਡਿਆਂ ਨੇ ਧੱਕਾ ਲਾਉਣ ਨੂੰ।
ਉਹ ਹੱਕ ਵਿਖਾ ਦੇ ਗਾਡਰ ਤੇ ਲਾਈ।
ਹੁੱਕ ਵਿਖਾਉਣੇ ਆ। ਤੁਰਿਆ ਕਿਹੜਾ ਜਾਂਦਾ ਇੱਥੇ। Tractor ਪਾਵਾਂਗੇ ਮਸ਼ੀਨ ਦੇ ਮਗਰ।
ਵਾਲਾ ਪਾਸਾ ਮਸ਼ੀਨ ਆ ਨਹੀਂ।
ਫਿਰ ਲਾਵਾਂਗੇ ਧੱਕਾ।
ਘੁਮਾ ਵੀ ਤੈਨੂੰ ਤਾਂ।
ਘੁਮਾਉਣਾ ਕੀ ਆ ਬਸ।
ਲਓ ਜੀ, ਕੰਮ ਪੂਰਾ ਜੈਂਗੋ ਲੰਮਾ ਬਹੁਤ ਹੋ ਗਿਆ ਨਾ।
Tractor ਟਰਾਲੀ ਇੱਥੇ ਠੱਲ ਗਈ ਕਿ ਕਿਵੇਂ ਆ?
ਇੱਥੇ ਲਿਆਓ ਹੀ ਕਿ ਜਿੰਨੇ ਜਿੰਨੇ ਕੋਲ 20-20 ਫੁੱਟ ਟਰਾਲੇ ਆ। ਪੱਕੇ ਵਾਹਣਾ ਇਹ ਤਾਂ ਹਰ ਕੋਈ ਕੱਢ ਲੈਂਦਾ। ਕੋਈ 18 ਫੁੱਟਾ, ਕੋਈ 20 ਫੁੱਟਾ, ਕੋਈ 30 ਫੁੱਟਾ। ਪ੍ਰੋਗਰਾਮ ਹੋ ਗਿਆ ਸੈੱਟ ਜਮਾਂ।
ਇਹ ਮਾਹੌਲ ਬਣ ਗਿਆ ਪੂਰਾ, ਗੱਡੀ ਸਲਿੱਪ ਲੈਣੋਂ ਹਟ ਗਈ ਆ। ਆਹ ਕੰਮ ਰਹਿ ਗਿਆ ਸੀਗਾ ਬਸ। ਐ ਮੁੜੀ ਚੱਲ। ਲਓ ਜੀ, ਕੰਮ ਕਰੇ ਆਪਣਾ ਚੱਲ ਪਿਆ ਪੂਰਾ ਓਕੇ ਦੀ ਰਿਪੋਰਟ ਵਾਲਾ। ਵੇਖੋ ਤਮਾਸ਼ਾ।
ਟੋਬਾ ਬੜਾ ਜ਼ਿਆਦਾ ਆ। ਓਏ ਮੇਰੀ ਗੱਲ ਇੱਕ ਜੇ ਮੰਨੋਗੇ ਤਾਂ ਐਵੇਂ ਖਪਣ ਨਾਲੋਂ ਨਾ।
ਲਓ ਜੀ, ਆਪਾਂ ਚੱਲ ਪਏ ਆ ਵਾਪਸੀ ਘਰ ਨੂੰ। ਝੋਨਾ ਆਪਾਂ ਵੱਢਦੇ ਸੀਗੇ ਅੱਜ ਤੇ ਦਿਨ ਰਿਹਾ ਬਹੁਤ ਵਧੀਆ, ਵਾਹਿਗੁਰੂ ਦੀ ਕਿਰਪਾ ਸੀਗੀ। ਤੇ ਤੜਕੇ ਆਪਾਂ ਲਾ ਕੇ ਆਵਾਂਗੇ ਦਾਣਾ ਮੰਡੀ। ਬਾਕੀ ਹਲੇ ਪਿਆ ਝੋਨਾ ਆਪਣਾ ਵੱਢਣ ਵਾਲਾ ਬਹੁਤ, ਤੇ ਮਿਲਦੇ ਆ ਫਿਰ।